ਕਿ ਜਿੱਥੇ ਉੱਠ ਕੇ ਸਵੇਰੇ ਮੱਥਾ ਦਿਸੇ ਮਾਂ ਬਾਪ ਦਾ, ਉਹਨਾਂ ਨੂੰ ਕੋਈ ਦੂਜਾ ਰੱਬ ਹੋਰ ਨਹੀਂ ਜਾਪਦਾ। ਕਿ ਰੌਣਕਾਂ ਬਜ਼ੁਰਗਾਂ ਨਾਲ ਘਰਾਂ ਵਿੱਚ ਹੁੰਦੀਆਂ, ਬਰਕਤਾਂ ਹਰ ਵੇਲੇ ਦਰਾਂ ਵਿੱਚ ਹੁੰਦੀਆਂ। ਜਿਹੜੇ ਬਜ਼ੁਰਗ ਹੁੰਦੇ ਘਰਾਂ ਦੇ ਜਿੰਦੇ ਹੁੰਦੇ ਆ। ਬੇਬੇ ਬਾਪੂ ਦੇ ਸਿਰਹਾਣੇ ਜਿੱਥੇ ਬਹਿੰਦੀ ਔਲਾਦ, ਭਾਗਾਂ ਵਾਲੇ ਲੋਕ ਨੇ, ਭਾਗਾਂ ਵਾਲੇ ਲੋਕ ਨੇ ਜਿਨ੍ਹਾਂ ਦੇ ਬਜ਼ੁਰਗ ਘਰਾਂ 'ਚ ਨੇ। ਜੇ ਮਾਂ ਨੌ ਮਹੀਨੇ ਢਿੱਡ 'ਚ ਰੱਖਦੀ ਆ ਤਾਂ ਸਾਰੀ ਉਮਰ ਇੱਥੇ ਰੱਖਦਾ ਬਾਪੂ ਆਪਦੇ ਪੁੱਤ ਨੂੰ। ਸੋ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ।
Matt Sheron Wala ਜੀ ਵੀ ਪਹੁੰਚ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਹੈ Kartar Cheema ਭਾਜੀ ਨੂੰ, ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ। ਤੁਸੀਂ ਅੱਜ ਅੰਤਿਮ ਅਰਦਾਸ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਬਾਈ, ਜਿਹੜੇ ਬਜ਼ੁਰਗ ਹੁੰਦੇ ਘਰਾਂ ਦੇ ਜਿੰਦੇ ਹੁੰਦੇ ਆ ਹਨਾ, ਤੇ ਬਜ਼ੁਰਗਾਂ ਬਿਨਾਂ ਤਾਂ ਕਿ ਜਿੱਥੇ ਉੱਠ ਕੇ ਸਵੇਰੇ ਮੱਥਾ ਦਿਸੇ ਮਾਂ ਬਾਪ ਦਾ, ਉਹਨਾਂ ਨੂੰ ਕੋਈ ਦੂਜਾ ਰੱਬ ਹੋਰ ਨਹੀਂ ਜਾਪਦਾ। ਕਿ ਰੌਣਕ ਰੌਣਕਾਂ ਬਜ਼ੁਰਗਾਂ ਨਾਲ ਘਰਾਂ ਵਿੱਚ ਹੁੰਦੀਆਂ, ਬਰਕਤਾਂ ਹਰ ਹਰ ਵੇਲੇ ਦਰਾਂ ਵਿੱਚ ਹੁੰਦੀਆਂ। ਬੇਬੇ ਬਾਪੂ ਦੇ ਸਿਰਹਾਣੇ ਜਿੱਥੇ ਬਹਿੰਦੀ ਔਲਾਦ, ਭਾਗਾਂ ਵਾਲੇ ਲੋਕ ਨੇ, ਭਾਗਾਂ ਵਾਲੇ ਲੋਕ ਨੇ ਜਿਨ੍ਹਾਂ ਦੇ ਬਜ਼ੁਰਗ ਘਰਾਂ 'ਚ ਨੇ। ਬਸ ਇਹੀ ਕਹਾਂਗੇ ਕਿ ਇਹੋ ਜਿਹਾ ਘਾਟਾ ਕਿਸੇ ਨੂੰ ਨਾ ਪਵੇ। ਤੇ ਪਿਓ ਸਿਰ ਦੀ ਛਾਂ ਹੁੰਦੀ ਹੈ ਬਾਈ ਜੀ।
ਕਿੰਨਾ ਕੁ ਪੁਰਾਣੀ ਸਾਂਝ ਹੈ ਤੁਹਾਡੀ Kartar Cheema ਬਾਈ ਨਾਲ?
ਬਹੁਤ ਟਾਈਮ ਤੋਂ ਵੀਰੇ, ਬਹੁਤ ਪੰਦਰਾਂ ਸਾਲ ਹੋ ਗਏ ਘੱਟੋ ਘੱਟ। ਅਸੀਂ ਗੁਆਂਢੀ ਵੀ ਹਾਂ, ਮੇਰਾ ਨੇੜੇ ਪਿੰਡ ਸ਼ੇਰੋਂ ਪੈਂਦਾ ਤੇ ਅੱਜ ਸੁਨਾਮ ਮਹਾਰਾਜਾ ਪੈਲਸ ਦੇ ਵਿੱਚ ਖੜ੍ਹੇ ਹਾਂ ਅਸੀਂ। ਸੋ ਜਿਹੜੇ ਜੇ ਮਾਂ ਨੌ ਮਹੀਨੇ ਢਿੱਡ 'ਚ ਰੱਖਦੀ ਆ ਤਾਂ ਸਾਰੀ ਉਮਰ ਇੱਥੇ ਰੱਖਦਾ ਬਾਪੂ ਆਪਦੇ ਪੁੱਤ ਨੂੰ। ਸੋ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਮੈਂ ਪਹਿਲਾਂ ਕਿਹਾ ਵੀ ਬਜ਼ੁਰਗ ਘਰਾਂ ਦੇ ਜਿੰਦੇ ਹੁੰਦੇ ਜੀ, ਬਹੁਤ ਦੁੱਖ ਦੀ ਗੱਲ ਹੋਈ ਹੈ ਜੀ।
ਜੀ, ਇੱਕ ਆਖਰੀ ਸਵਾਲ ਇਹ ਹੈ ਜੀ, ਕਦੀ ਬਾਪੂ ਜੀ ਨਾਲ ਤੁਹਾਡੀ ਮੁਲਾਕਾਤ ਹੋਈ ਸੀ?
ਨਹੀਂ, ਬਾਪੂ ਜੀ ਨੂੰ ਨਹੀਂ ਮੈਂ ਮਿਲਿਆ ਜੀ। ਨਹੀਂ, ਮੈਂ ਤੇ ਜੇ ਸੱਚ ਪੁੱਛੋਂ ਕਰਤਾਰ ਦੇ ਬਾਈ ਦੇ ਘਰੇ ਵੀ ਨਹੀਂ ਹਜੇ ਤੱਕ ਗਿਆ, ਸਿੱਧਾ ਇੱਥੇ ਜਿੱਥੇ ਹਾਂ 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 ਜੀ, ਹਾਂ ਜੀ, ਪਤਾ ਨਹੀਂ ਸੀਗਾ ਜੀ।
ਮਤਲਬ ਪਤਾ ਨਹੀਂ ਸੀ ਵੀ ਸਾਡੀ ਮੁਲਾਕਾਤ ਜਾਂ ਇੱਦਾਂ ਜਾਣਾ ਪਏਗਾ।
ਹਾਂ, ਧੰਨਵਾਦ ਜੀ।
ਤਾਂ ਇਹ ਸੀ ਪੰਜਾਬੀ ਗੀਤਕਾਰ Matt Sheron Wala ਜੀ। ਸੋ ਅੱਜ ਇੱਥੇ ਪਹੁੰਚੇ ਨੇ ਅੰਤਿਮ ਅਰਦਾਸ ਤੇ, Kartar Cheema ਦੇ ਬਾਪੂ ਜੀ ਦੀ ਅੰਤਿਮ ਅਰਦਾਸ ਤੇ ਪਹੁੰਚ ਰਹੇ, ਤਾਂ ਹੋਰ ਵੀ ਕਈ ਕਲਾਕਾਰ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। Matt Sheron Wala ਜੀ ਵੀ ਪਹੁੰਚ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਬਹੁਤ ਵੱਡਾ ਘਾਟਾ ਪਿਆ ਹੈ Kartar Cheema ਭਾਜੀ ਨੂੰ, ਉਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋ ਗਿਆ। ਤੁਸੀਂ ਅੱਜ ਅੰਤਿਮ ਅਰਦਾਸ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਕੀ ਹੈ ਬਾਈ, ਜਿਹੜੇ ਬਜ਼ੁਰਗ ਹੁੰਦੇ ਘਰਾਂ ਦੇ ਜਿੰਦੇ ਹੁੰਦੇ ਆ ਹਨਾ, ਤੇ ਬਜ਼ੁਰਗਾਂ ਬਿਨਾਂ ਤਾਂ ਕਿ ਜਿੱਥੇ ਉੱਠ ਕੇ ਸਵੇਰੇ ਮੱਥਾ ਦਿਸੇ ਮਾਂ ਬਾਪ ਦਾ, ਉਹਨਾਂ ਨੂੰ ਕੋਈ ਦੂਜਾ ਰੱਬ ਹੋਰ ਨਹੀਂ ਜਾਪਦਾ। ਕਿ ਰੌਣਕ ਰੌਣਕਾਂ ਬਜ਼ੁਰਗਾਂ ਨਾਲ ਘਰਾਂ ਵਿੱਚ ਹੁੰਦੀਆਂ, ਬਰਕਤਾਂ ਹਰ ਹਰ ਵੇਲੇ ਦਰਾਂ ਵਿੱਚ ਹੁੰਦੀਆਂ। ਬੇਬੇ ਬਾਪੂ ਦੇ ਸਿਰਹਾਣੇ ਜਿੱਥੇ ਬਹਿੰਦੀ ਔਲਾਦ, ਭਾਗਾਂ ਵਾਲੇ ਲੋਕ ਨੇ, ਭਾਗਾਂ ਵਾਲੇ ਲੋਕ ਨੇ ਜਿਨ੍ਹਾਂ ਦੇ ਬਜ਼ੁਰਗ ਘਰਾਂ 'ਚ ਨੇ। ਬਸ ਇਹੀ ਕਹਾਂਗੇ ਕਿ ਇਹੋ ਜਿਹਾ ਘਾਟਾ ਕਿਸੇ ਨੂੰ ਨਾ ਪਵੇ। ਤੇ ਪਿਓ ਸਿਰ ਦੀ ਛਾਂ ਹੁੰਦੀ ਹੈ ਬਾਈ ਜੀ।
ਕਿੰਨਾ ਕੁ ਪੁਰਾਣੀ ਸਾਂਝ ਹੈ ਤੁਹਾਡੀ Kartar Cheema ਬਾਈ ਨਾਲ?
ਬਹੁਤ ਟਾਈਮ ਤੋਂ ਵੀਰੇ, ਬਹੁਤ ਪੰਦਰਾਂ ਸਾਲ ਹੋ ਗਏ ਘੱਟੋ ਘੱਟ। ਅਸੀਂ ਗੁਆਂਢੀ ਵੀ ਹਾਂ, ਮੇਰਾ ਨੇੜੇ ਪਿੰਡ ਸ਼ੇਰੋਂ ਪੈਂਦਾ ਤੇ ਅੱਜ ਸੁਨਾਮ ਮਹਾਰਾਜਾ ਪੈਲਸ ਦੇ ਵਿੱਚ ਖੜ੍ਹੇ ਹਾਂ ਅਸੀਂ। ਸੋ ਜਿਹੜੇ ਜੇ ਮਾਂ ਨੌ ਮਹੀਨੇ ਢਿੱਡ 'ਚ ਰੱਖਦੀ ਆ ਤਾਂ ਸਾਰੀ ਉਮਰ ਇੱਥੇ ਰੱਖਦਾ ਬਾਪੂ ਆਪਦੇ ਪੁੱਤ ਨੂੰ। ਸੋ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ ਹੈ। ਮੈਂ ਪਹਿਲਾਂ ਕਿਹਾ ਵੀ ਬਜ਼ੁਰਗ ਘਰਾਂ ਦੇ ਜਿੰਦੇ ਹੁੰਦੇ ਜੀ, ਬਹੁਤ ਦੁੱਖ ਦੀ ਗੱਲ ਹੋਈ ਹੈ ਜੀ।
ਜੀ, ਇੱਕ ਆਖਰੀ ਸਵਾਲ ਇਹ ਹੈ ਜੀ, ਕਦੀ ਬਾਪੂ ਜੀ ਨਾਲ ਤੁਹਾਡੀ ਮੁਲਾਕਾਤ ਹੋਈ ਸੀ?
ਨਹੀਂ, ਬਾਪੂ ਜੀ ਨੂੰ ਨਹੀਂ ਮੈਂ ਮਿਲਿਆ ਜੀ। ਨਹੀਂ, ਮੈਂ ਤੇ ਜੇ ਸੱਚ ਪੁੱਛੋਂ ਕਰਤਾਰ ਦੇ ਬਾਈ ਦੇ ਘਰੇ ਵੀ ਨਹੀਂ ਹਜੇ ਤੱਕ ਗਿਆ, ਸਿੱਧਾ ਇੱਥੇ
ਪਤਾ ਨਹੀਂ ਸੀ ਵੀ ਸਾਡੀ ਮੁਲਾਕਾਤ ਜਾਂ ਇਦਾਂ ਜਾਣਾ ਪਏਗਾ।
ਪਤਾ ਨਹੀਂ ਸੀਗਾ ਜੀ। ਧੰਨਵਾਦ ਜੀ।
ਤਾਂ ਅਸੀਂ ਪੰਜਾਬੀ ਗੀਤਕਾਰ Matt Sheron Wala ਜੀ, ਸੋ ਅੱਜ ਇੱਥੇ ਪਹੁੰਚੇ ਨੇ ਅੰਤਿਮ ਅਰਦਾਸ ਤੇ, Kartar Cheema ਦੇ ਬਾਪੂ ਜੀ ਦੀ ਅੰਤਿਮ ਅਰਦਾਸ ਤੇ ਪਹੁੰਚ ਰਹੇ, ਤਾਂ ਹੋਰ ਵੀ ਕਈ ਕਲਾਕਾਰ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ।